ਤਾਜ਼ਾ ਅਪਡੇਟ 17 ਭਾਦੋਂ, 17 ਭਾਦੋਂ ਦਾ ਦੀਵਾਨ ਤਾਜ਼ਾ ਅਪਡੇਟ ਹੈ ਜੀ। ਓਕੇ ਬਾਈ, ਓਕੇ। ਬਿਲਕੁਲ ਤਾਜ਼ਾ ਅਪਡੇਟ 17 ਭਾਦੋਂ ਦਾ ਦੀਵਾਨ 2024, ਸੰਤ ਬਾਬਾ ਬੱਗਾ ਸਿੰਘ ਜੀ ਬਰਸੀ ਸਮਾਗਮ ਚੱਲ ਰਿਹਾ ਬਹੁਤ ਚੰਗੀ ਪੱਧਰ ਤੇ। ਝੂਲੇ ਝੂਲੇ ਲੱਗ ਚੁੱਕਿਆ, ਜਿਹੜਾ ਮੇਲੇ ਦਾ ਮਾਹੌਲ ਹੁੰਦਾ ਹੈ, ਮੇਲੇ ਦਾ ਮਾਹੌਲ ਬਣਿਆ ਪਿਆ। ਸਾਡੇ ਬਾਬਾ ਜਗਜੀਤ ਸਿੰਘ ਜੀ ਖਰੀਦਦਾਰੀ ਕਰ ਰਹੇ ਨੇ। ਪਹਿਲੇ ਦਿਨ ਹੀ ਸ਼ੁਰੂ ਕਰਤੀ ਬਾਬਿਆਂ ਨੇ ਖਰੀਦਦਾਰੀ। ਬਾਜ਼ਾਰ ਲੱਗ ਚੁੱਕੇ ਨੇ, ਮੇਲੇ ਦੀਆਂ ਤਿਆਰੀਆਂ ਪੂਰੀਆਂ ਜੰਗੀ ਪੱਧਰ ਤੇ, ਜੋਰਾਂ ਸ਼ੋਰਾਂ।
ਵਧੀਆ ਬਣਾ ਦੇ ਵੀਡੀਓ ਜਮਾ।
ਮੈਂ ਕਹਿਣਾ ਪੂਰੀ ਵਧੀਆ ਬਾਬਿਓ।
ਹੋਵੇ ਬਾਬੇ ਨਾਨਕ ਦੀ।
ਹਾਂਜੀ ਹਾਂ, ਕਿਹੜਾ ਪਿੰਡ ਹੈ ਬਾਬਿਓ?
ਸਮਾ ਪਿੰਡ ਬਾਈ, ਸਮਾ।
ਸਮਾ ਤੋਂ ਜੀ।
ਹਾਂਜੀ।
ਠੀਕ ਹੈ ਜੀ। ਆਏ ਸਾਲ ਆਉਣੇ ਹੁੰਦੇ ਹੋ?
ਹਰ ਸਾਲ ਬਾਈ।
ਵਧੀਆ ਗੱਲ ਹੈ ਜੀ।
ਦੋ ਭਰਨੀਆਂ ਸਾਲ ਦੇ ਵਿੱਚ, ਦੋਨੇ ਸਾਲ ਉਰੀ ਬੈਠਾ।
ਅੱਛਾ, ਇੱਥੇ ਹੀ ਹੁੰਨਾ? ਆਏ ਸਾਲ ਇੱਥੇ ਹੀ ਹੁੰਨਾ? ਛੇਵੇਂ ਮਹੀਨੇ, ਠੀਕ ਹੈ ਜੀ। ਚੱਲੀ ਜਾਂਦੀ ਹੈ ਸੱਜਣੋ। ਇਹ ਵੀ ਮੇਲਾ ਦੇਖਣ ਆਏ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ, ਮੇਲਾ ਦੇਖ ਰਹੇ ਨੇ, ਹਨਾ। ਲੈ ਵੀ ਮੁੰਡਾ ਹੀਰੋਂ ਵਾਲਾ ਪਕੌੜੇ ਬਣਾਈ ਜਾਂਦਾ ਹੈ, ਤਾਜ਼ੇ ਪਕੌੜੇ। ਤਕਦੀਰ ਸਿੱਧੂ, ਕਿਵੇਂ ਆ? ਲੈ ਵੀ ਗਿਆ ਪਹਿਲੇ ਦਿਨ ਹੀ, ਹੁਣ ਆਉਂਦਾ ਨਹੀਂ ਮੁੜ ਕੇ? ਕਦੋਂ ਆਵੇਂਗਾ? ਆ ਜਾ, ਚਾਹ ਪੀਨੇ, ਘਰੇ ਚੱਲਦੇ ਆ। ਆ ਜਾਓ ਅੰਕਲ, ਘਰੇ ਚੱਲਦੇ ਆ, ਚਾਹ ਚੂ ਪੀਨੇ ਆ। ਆ ਜਾਓ, 2 ਮਿੰਟ ਲੱਗਣਗੇ। ਲਓ ਜੀ, ਭੈਣੀ ਵਾਲੀ ਕੁਲਫੀ ਵਾਲੇ ਵੀ ਇਕੱਠੇ ਨੇ। ਬਾਈ ਰੋਟੀ ਖਾਈ ਜਾਂਦਾ, ਗੱਲ ਕਰ ਸੰਗ ਗਿਆ।
ਉਹ ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ, ਹਰਬਾਜ ਸਿੰਘ ਤੇ ਉਸਦੇ ਸਾਥੀ।
ਇਹ ਸਾਡੇ ਬਾਈਨਾਂ ਵਾਲੇ ਬਾਈ, ਸੰਤ ਬਾਬਾ ਬੱਗਾ ਸਿੰਘ ਜੀ ਪਬਲਿਕ ਸਕੂਲ ਦੇ ਵਿੱਚ ਜਿਹੜੇ ਬਾਈਨਾਂ ਦੀ ਸੇਵਾ ਕਰਦੇ ਨੇ,
ਇਸ ਮੁਕਾਬਲੇ 'ਚ ਹਿੱਸਾ ਲੈਣਗੇ।
ਇਹਨਾਂ ਦੇ ਸਿਰ ਤੇ ਚੱਲਦਾ ਸੱਜਣੋ ਸਕੂਲ ਆਪਣਾ, ਹਨਾ, ਤੁਹਾਡੇ ਸਿਰ ਤੇ ਜ਼ਿਆਦਾਤਰ ਤਾਂ, ਕਿਉਂਕਿ ਛੋਟੇ ਛੋਟੇ ਕਹਿਰੇ ਕਹਿਰੇ ਬੱਚੇ ਹੁੰਦੇ ਨੇ, ਇਹਨਾਂ ਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਜਿਉਂਦੇ ਵੱਸਦੇ ਰਹੋ ਬਾਈ, ਤੁਹਾਨੂੰ ਸਲੂਟ ਆ।
ਬਲਜੀਤ ਕੌਰ ਤੇ ਉਸਦੇ ਸਾਥਣਾਂ ਤਿਆਰ ਰਹਿਣ। ਹਰਬਾਜ ਸਿੰਘ ਤੇ ਉਸਦੇ ਸਾਥੀ।
17 ਭਾਦੋਂ ਦਾ ਅਪਡੇਟ। ਬਿਲਕੁਲ ਜੀ, ਬਿਲਕੁਲ ਤਿਆਰੀਆਂ ਨੇ।
ਹਾਂਜੀ ਵੀਰੇ, ਤਿਆਰੀ।
ਲਾਲ ਆ ਪਕੌੜੇ ਜੇ ਇਕੱਠ ਹੋਣ ਵਾਲਾ।
ਪੂਰਾ ਵੀਰੇ, ਪੂਰਾ।
ਤਿਆਰ ਆ ਕੰਮ? ਕਿਉਂ ਸੱਜਣਾ, ਕਾਇਮ ਹੈ?
ਹਾਂ ਜੀ, ਜਮਾਂ ਠੀਕ।
ਤਿਆਰੀ ਆ ਪੂਰੀ?
ਪੂਰੀ ਜੀ।
ਠੀਕ ਹੈ।
ਕਿਉਂ ਸੱਜਣੋ, ਕਿੱਥੋਂ, ਕਿਹੜੇ ਪਿੰਡ ਤੋਂ ਬਾਈ?
ਦਿਆਲਗੜ੍ਹ ਤੋਂ ਜੀ।
ਦਿਆਲਗੜ੍ਹ। ਤੁਸੀਂ ਕਿਹੜੇ ਪਿੰਡ ਤੋਂ ਜੀ? ਜਖੇਪਲ। ਬੱਲੇ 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 ਹੋਈ ਪਿਆ ਸੱਜਣੋ। ਜਖੇਪਲ, ਦਿਆਲਗੜ੍ਹ, ਹੋਰ ਵੀ ਬਹੁਤ ਦੂਰ ਹੈ। ਇੱਧਰ ਜਿੱਥੇ ਤੱਕ ਮੰਨ ਕੇ ਚਲੋ ਆਪਾਂ ਜ਼ੂਮ ਕੀਤਾ ਨਾ, ਆਹ ਖੰਭਾ ਦਿਖਦਾ, ਇਹ ਖੰਭੇ ਤੋਂ ਵੀ ਗਾਹਾਂ ਤੱਕ ਦੁਕਾਨਾਂ ਹੁੰਦੀਆਂ ਨੇ ਸੱਜਣੋ। ਅੱਜ ਪਹਿਲਾ ਦਿਨ ਕਰਕੇ ਥੋੜਾ ਜਿਹਾ ਘੱਟ ਹੈ ਸਮਾਗਮ। ਇਹ ਅੱਜ ਦੇ ਦਿਨ ਦਾ 17 ਭਾਦੋਂ ਦਾ ਅਪਡੇਟ ਹੈ। 17 ਭਾਦੋਂ ਸੰਤ ਬਾਬਾ ਬੱਗਾ ਸਿੰਘ ਜੀ ਬਰਸੀ ਸਮਾਗਮ ਦਾ ਅੱਜ ਦਾ ਇਹ ਬਾਹਰਲਾ ਅਪਡੇਟ ਹੈ ਵੀ ਇੰਨਾ ਕੁ ਮੇਲਾ ਪਹਿਲੇ ਦਿਨ ਹੀ ਭਰ ਚੁੱਕਿਆ। ਬਾਕੀ ਤੁਸੀਂ ਜਿਹੜਾ ਹਾਲ ਭਰਿਆ ਹੋਇਆ ਦੇਖਿਆ ਤੁਸੀਂ ਨੇ, ਉਹ ਆਪਾਂ ਤੁਹਾਨੂੰ ਉੱਥੋਂ ਹਾਲ 'ਚ ਦਿਖਾਇਆ। ਹਾਲ ਲਗਭਗ ਦੀਵਾਨ ਹਾਲ ਸਾਰਾ ਫੁੱਲ ਹੀ ਹੈ। ਦੁਕਾਨਾਂ ਦਕੂਨਾਂ ਪੂਰੀਆਂ ਸਜੀਆਂ ਹੋਈਆਂ ਨੇ
ਕਵਿਤਾ ਹੋਊਗੀ, ਕਵਿਤਾ ਜ਼ਬਾਨੀ
ਤੇ ਬਾਈ ਹੋਰੀ ਪੂਰੀ ਤਿਆਰੀ 'ਚ ਨੇ, ਕਹਿੰਦੇ 2 ਵਜੇ ਤੋਂ ਬਾਅਦ ਭਰ ਜੂਗਾ ਬਾਈ।
ਦੇਖ ਕੇ ਆਪਾਂ ਕਵਿਤਾ ਨਹੀਂ ਬੋਲ ਸਕਦੇ। ਚਲੋ ਬੇਟਾ, ਕਰੋ ਸਟਾਰਟ।
ਤਾਜ਼ਾ ਅਪਡੇਟ ਦੇ ਨਾਲ ਤੁਸੀਂ DHK media ਨਾਲ ਜੁੜੇ ਰਹੋ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।